ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਸੂਬੇ ਵਿੱਚੋਂ ਨਸ਼ਾ ਤਸਕਰਾਂ ਨੂੰ ਅਤੇ ਨਸ਼ੇ ਨੂੰ ਖਤਮ ਕਰਨ ਲਈ ਵੱਖੋ ਵੱਖ ਉਪਰਾਲੇ ਕਰ ਰਹੀ ਹੈ, ਜਿਸ ਦੇ ਚੱਲਦੇ ਅੱਜ ਬਟਾਲਾ ਦੇ ਗਾਂਧੀ ਕੈਂਪ ਵਿੱਚ ਪੁਲਿਸ ਦੀਆਂ ਚਾਰ ਚੌਂਕੀਆਂ ਤੈਨਾਤ ਕੀਤੀਆਂ ਗਈਆਂ ਹਨ। ਇਹ ਪੁਲਿਸ ਚੌਂਕੀਆਂ ਕੈਂਪ ਦੇ ਵੱਖ-ਵੱਖ ਪ੍ਰਵੇਸ਼ ਦੁਆਰਾਂ ਅਤੇ ਬਣਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਹਰ ਸਮੇਂ ਪੁਲਿਸ ਮੁਲਾਜ਼ਮ ਤੈਨਾਤ ਰਹਿਣਗੇ। ਨਾਲ ਹੀ ਇਹਨਾਂ ਚੌਂਕੀਆਂ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਹਨ। ਇਹਨਾਂ ਪੁਲਿਸ ਚੌਂਕੀਆਂ ਨਾਲ ਪੁਲਿਸ ਹਰ ਉਸ ਵਿਅਕਤੀ ਉੱਪਰ ਤਿੱਖੀ ਨਜ਼ਰ ਰੱਖੇਗੀ ਜੋ ਸ਼ੱਕੀ ਹਨ। ਇਸ ਨਾਲ ਜਿੱਥੇ ਗਲਤ ਵਾਰਦਾਤਾਂ ਨੂੰ ਠੱਲ੍ਹ ਪਵੇਗੀ, ਉੱਥੇ ਹੀ ਨਸ਼ਾ ਕਰਨ ਵਾਲੇ ਅਤੇ ਨਸ਼ਾ ਤਸਕਰਾਂ ਦੇ ਉੱਪਰ ਵੀ ਨਜ਼ਰ ਰੱਖੀ ਜਾਏਗੀ। ਦੱਸ ਦਈਏ ਕਿ ਗਾਂਧੀ ਕੈਂਪ ਇਲਾਕਾ ਨਸ਼ੇ ਲਈ ਬੁਰੀ ਤਰ੍ਹਾਂ ਬਦਨਾਮ ਹੋ ਚੁੱਕਿਆ ਹੈ ਔਰ ਇਸ ਇਲਾਕੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਕਈ ਸਥਾਨਕ ਅਤੇ ਬਾਹਰ ਦੇ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਹਨ। ਹਲਕਾ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਹੈ। ਸ਼ੈਰੀ ਕਲਸੀ ਨੇ ਗੱਲਬਾਤ ਦੌਰਾਨ ਕਿਹਾ ਕਿ ਨਸ਼ੇ ਨੂੰ ਉਹ ਬਟਾਲੇ ਹਲਕੇ ਦੇ ਵਿੱਚੋਂ ਮੁਕੰਮਲ ਤੌਰ ਦੇ ਉੱਤੇ ਖਤਮ ਕਰਨ ਲਈ ਦਿਨ ਰਾਤ ਇੱਕ ਕਰਨਗੇ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਨੇ ਕਿਹਾ ਕਿ ਬਟਾਲਾ ਪੁਲਿਸ ਜ਼ਿਲ੍ਹੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਉਹ ਲਗਾਤਾਰ ਉਪਰਾਲੇ ਕਰ ਰਹੇ ਹਨ ਔਰ ਨਸ਼ਾ ਵੇਚਣ ਵਾਲੇ ਕਿਸੇ ਵੀ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖੋ ਜੀ, ਇਹ ਸਮੇਂ ਦੇ ਹਿਸਾਬ ਦੇ ਨਾਲ ਜਿਹੜੀ ਬੜੀ ਜ਼ਰੂਰਤ ਸੀ ਔਰ ਮੈਂ ਮਾਣ ਕਰਦਾ ਐਸਐਸਪੀ ਸਾਹਿਬ ਨੇ ਜਿਹੜਾ ਇਹਨਾਂ ਦਾ ਸੁਝਾਅ ਸੀ ਵੀ ਆਪਾਂ ਛੋਟੇ ਛੋਟੇ ਜਿਹੜੇ ਚੌਂਕੀਆਂ ਜਿਹੜੀਆਂ ਤਿਆਰ ਕਰਕੇ ਜਿੱਥੇ ਜਿੱਥੇ ਸਾਨੂੰ ਜ਼ਿਆਦਾ ਕੰਡੀਸ਼ਨ ਆਊਟ ਲੱਗਦੀ ਹੈ ਜਾਂ ਜਿੱਥੇ ਕ੍ਰਿਮੀਨਲ ਪੁਆਇੰਟ ਨੇ, ਆਪਾਂ ਉੱਥੇ ਜਿਹੜੀ ਹੈ ਸਿਕਿਉਰਿਟੀ ਤਾਇਨਾਤ ਕਰੀਏ। ਔਰ ਇਹਨਾਂ ਵਿੱਚ ਕੈਮਰੇ ਦੀ ਪ੍ਰੋਵੀਜ਼ਨ ਵੀ ਦਿੱਤੀ ਹੋਈ ਆ। ਇਹ ਅਸੀਂ ਕੈਮਰਿਆਂ ਵੱਲੋਂ ਵੀ ਇੱਕ ਪੁਆਇੰਟ ਜਿਹੜਾ ਵਾ ਇਹਨੂੰ ਬਣਾਵਾਂਗੇ, ਕਿਉਂਕਿ ਇਹ ਜਿਹੜਾ ਸਾਡਾ ਕੈਂਪ ਦਾ ਏਰੀਆ, ਇਹਦੇ ਵਿੱਚ ਗਲਤ ਅਨਸਰ ਜਿਹੜੇ ਨੇ ਬਹੁਤ, ਮੈਂ ਕਹਿ ਸਕਦਾ ਵੀ ਇਹਨੂੰ ਬਦਨਾਮ ਵੀ ਜ਼ਿਆਦਾ ਕੀਤਾ ਜਾ ਰਿਹਾ ਵਾ, ਕਿਉਂਕਿ ਜਿਹੜੇ ਬਾਹਰੋਂ ਸ਼ਰਾਰਤੀ ਅਨਸਰ ਆਉਂਦੇ ਨੇ, ਕੈਮਰੇ ਲਾਉਣ ਦਾ ਮਕਸਦ ਵੀ ਇਹ ਹੀ ਵੀ ਜਿਹੜੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਕਾਬੂ ਕਰਕੇ ਜਿਹੜੇ ਬਣਦੇ ਉਹਨਾਂ ਦੇ ਘਰ ਨੇ, ਉਹਨਾਂ ਨੂੰ ਉੱਥੇ ਸੁੱਟੀਏ। ਕਿਉਂਕਿ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, 70 ਦੇ ਕਰੀਬ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਨੂੰ ਪਰਚੇ ਵੀ ਦਰਜ ਕੀਤੇ ਗਏ ਤੇ ਚੁੱਕ ਚੁੱਕ ਅੰਦਰ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਗਿਆ। ਸੋ ਇਹ ਹੈ ਵੀ ਇਹ ਜਿਹੜਾ ਕੰਮ ਹੈ ਅਸੀਂ ਰਲ ਮਿਲ ਕੇ ਸਰਕਾਰ ਔਰ ਪੁਲਿਸ ਜਿਹੜੀ ਹੈ ਕਰ ਰਹੇ ਹਾਂ। ਇਹ ਜੀ ਅਲੱਗ-ਅਲੱਗ ਚਾਰ ਚੌਂਕੀਆਂ ਹੁਣ ਬਣੀਆਂ ਨੇ ਜੀ, ਜਿਹਦੇ ਵਿੱਚ ਇੱਕ ਜਿਹੜੀ ਕੈਂਪ ਦੇ ਵਿੱਚ, ਇੱਕ ਕੈਂਪ ਦੇ ਬਾਹਰੋਂ ਐਂਟਰੈਂਸ ਤੇ ਰੱਖਾਂਗੇ। ਉਸ ਤੋਂ ਬਾਅਦ ਜੋ ਵੀ ਜਿੱਥੇ ਵੀ ਐਸਐਸਪੀ ਸਾਹਿਬ ਨੂੰ ਮੇਨ ਪੁਆਇੰਟ ਜਿਹੜੇ ਨਜ਼ਰ ਆਉਂਦੇ ਨੇ, ਆਪਾਂ ਉੱਥੇ ਤਰਜੀਹ।
ਦੇਖੋ ਜੀ, ਇਹ ਜਿਹੜਾ ਨਸ਼ਾ ਹੈ, ਇਹ ਹੁਣ ਦਾ ਨਹੀਂ ਹੈ। ਜੇ ਗੱਲ ਕਰੀਏ ਨਾ ਵੀ ਹੁਣੇ ਆਪਾਂ ਵੀ ਇਹ ਕੰਮ ਹੁਣੇ ਹੀ ਸ਼ੁਰੂ ਹੋਇਆ, ਇਹ ਲੰਮੇ ਸਮੇਂ ਤੋਂ ਆ, ਪੁਰਾਣਾ ਵਾ, ਠੀਕ ਹੈ। ਸੋ ਕਹਿਣ ਦਾ ਭਾਵ ਇਹਨਾਂ ਨੂੰ ਠੱਲ ਪਾ ਰਹੇ ਹਾਂ। ਮੈਨੂੰ ਇਹ ਗੱਲ ਮਾਣ ਨਾਲ ਕਹਿ ਸਕਦਾ, ਮੈਂ ਫਖਰ ਨਾਲ ਕਹਿ ਸਕਦਾ ਵੀ ਅਸੀਂ ਐਫਰਟ ਕਰ ਰਹੇ ਹਾਂ। 2 ਸਾਲਾਂ ਦੇ ਵਿੱਚ ਜਿੰਨੀ ਕੈਂਪ ਦੇ ਵਿੱਚ ਪੁਲਿਸ ਆ ਗਈ ਆ, ਮੈਂ ਕਹਿ ਸਕਦਾ ਵੀ ਇੰਨੀ ਕਦੀ ਵੀ ਮੇਰੇ ਹਿਸਾਬ ਨਾਲ ਪਿਛਲੇ 10 ਸਾਲਾਂ 'ਚ ਨਹੀਂ ਆਈ ਹੋਊਗੀ। ਸੋ ਕਹਿਣ ਦਾ ਭਾਵ ਜੇ ਕੋਸ਼ਿਸ਼ ਕਰ ਰਹੇ ਹਾਂ, ਐਫਰਟ ਕਰ ਰਹੇ ਹਾਂ, ਕਿਉਂਕਿ ਲੋਕ ਨੇ ਕੁਝ ਜਿਹੜੇ ਗਲਤ ਅਨਸਰ ਨੇ, ਉਹ ਕਹਿੰਦੇ ਹਮ ਨਹੀਂ ਸੁਧਰੇਂਗੇ। ਪਰ ਮੈਂ ਆਪਣੇ ਕੈਂਪ ਵਾਲਿਆਂ ਨੂੰ ਵੀ ਬੇਨਤੀ ਕਰਦਾ, ਜੇ ਗਲਤ ਬੰਦਾ ਆਪਾਂ ਫੜ ਕੇ ਅੰਦਰ ਦੇ ਹੀ ਦਿੱਤਾ, ਪੁਲਿਸ ਨੇ ਪਰਚਾ ਕੱਟ ਹੀ ਦਿੱਤਾ, ਫਿਰ ਇਹ ਵੇਖੋ ਵੀ ਜਿਹੜਾ ਉਹਦੀ ਜ਼ਮਾਨਤ ਕਰਾਉਂਦਾ, ਫਿਰ ਉਹ ਸਮਝ ਲਓ ਵੀ ਉਹ ਤੁਹਾਡੇ ਕੈਂਪ ਲਈ, ਉਹ ਸਾਡੇ ਬੱਚਿਆਂ ਲਈ ਸਭ ਤੋਂ ਵੱਡਾ ਦੋਸ਼ੀ ਉਹ ਆ ਜਿਹੜਾ ਗਲਤ ਅਨਸਰ ਦੀ ਮਦਦ ਕਰਦਾ ਹੈ। ਸੋ ਇਸ ਗੱਲ ਲਈ ਮੈਂ ਧੰਨਵਾਦੀ ਹਾਂ ਪੰਜਾਬ ਪੁਲਿਸ ਦਾ, ਸਾਡੇ ਐਸਐਸਪੀ ਸਾਹਿਬ ਦਾ, ਅਸ਼ਵਨੀ ਗੋਟਿਆਲ ਜੀ ਦਾ, ਜਿਹੜੇ ਰਾਤ ਦਿਨ ਜਿਹੜੇ ਐਫਰਟ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਔਰ ਜਦੋਂ ਤੱਕ ਇਹ ਨੇ, ਮੈਨੂੰ ਇੰਨੀ ਗੱਲ ਮੈਂ ਮਾਣ ਨਾਲ ਕਹਿ ਸਕਦਾ ਵੀ ਜੇ ਕੋਈ ਗਲਤ ਅਨਸਰ ਕੋਈ ਗਲਤ ਵਾਰਦਾਤ ਕਰਦਾ ਹੈ, ਉਹ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ, ਸਲੀਕਾ ਸਾਨੂੰ ਪਤਾ ਹੈ ਕਿਸ ਢੰਗ ਨਾਲ ਕੰਮ ਕਰਦੇ ਨੇ। ਸੋ ਕਹਿਣ ਦਾ ਭਾਵ ਇਹ, ਮੈਂ ਇਹ ਵੀ ਇੱਕ ਆਪਦੇ ਮਾਧਿਅਮ ਰਾਹੀਂ ਵੀ ਬੇਨਤੀ ਕਰੂੰਗਾ ਵੀ ਜਿਹਨੂੰ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਛੱਡਣਾ ਚਾਹੁੰਦਾ ਹੈ ਨਸ਼ਾ, ਹੁਣ ਮੈਂ ਵਾਂ, ਤੁਸੀਂ ਹੋ, ਆ ਹੋਰ ਵੀ ਸਾਰੇ ਸਾਡੇ ਬੰਦੇ ਇੱਥੇ ਖਲੋਤੇ, ਨਸ਼ਾ ਕੋਈ ਧੱਕੇ ਨਾਲ ਮੂੰਹ 'ਚ ਨਹੀਂ ਪਾਉਂਦਾ। ਜੇ ਅਸੀਂ ਨਸ਼ਾ ਕਰਨ ਦੀ ਇੱਕ ਖੁਆਇਸ਼ ਰੱਖਦੇ ਹਾਂ ਤੇ ਤਾਂ ਨਸ਼ਾ ਜਿਹੜਾ ਕੀਤਾ ਜਾ ਸਕਦਾ। ਸੋ ਕਹਿਣ ਦਾ ਭਾਵ ਠੀਕ ਆ, ਗਲਤ ਸੁਸਾਇਟੀ, ਮਾਂ-ਬਾਪ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਸਾਡਾ ਬੱਚਾ ਕਿੱਥੇ ਆ ਰਿਹਾ, ਕਿੱਥੇ ਜਾ ਰਿਹਾ, ਕਿਹੜੀ ਸੁਸਾਇਟੀ 'ਚ ਬਹਿ ਰਿਹਾ।
ਆਮ ਆਦਮੀ ਪਾਰਟੀ ਨਸ਼ਾ ਖਤਮ ਕਰਕੇ ਜਾਏਗੀ।
ਦੇਖੋ ਜੀ, ਆਪਾਂ ਐਫਰਟ ਕਰ ਰਹੇ, ਮਿਹਨਤ ਕਰ ਰਹੇ ਹਾਂ, ਸਾਨੂੰ ਲੋਕਾਂ ਦਾ ਸਾਥ ਚਾਹੀਦਾ। ਕੱਲੀ ਆਮ ਆਦਮੀ ਪਾਰਟੀ ਨਸ਼ਾ ਖਤਮ ਨਹੀਂ ਕਰ ਸਕਦੀ, ਮੇਰੀ ਗੱਲ ਨੋਟ ਕਰ ਲਿਓ। ਕੱਲੀ ਪੁਲਿਸ ਨਸ਼ਾ ਖਤਮ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦਾ ਸਾਥ ਨਾ ਮਿਲੂਗਾ। ਸੋ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਜਿਹੜੇ ਗਲਤ ਅਨਸਰ ਨੇ, ਜਿਹੜੇ ਜੇਲ੍ਹਾਂ 'ਚ ਨੇ, ਉਹਨਾਂ ਦੀਆਂ ਜ਼ਮਾਨਤਾਂ ਇਹਨਾਂ ਦੇ ਬਾਹਰ ਹੀ ਨਾ ਆਉਣ, ਉੱਥੇ ਰਹਿਣ ਜਿੱਥੇ ਹੈਗੇ ਨੇ। ਸੋ ਕਹਿਣ ਦਾ ਭਾਵ ਜਿਉਂ-ਜਿਉਂ ਸਮਾਂ ਤੁਹਾਨੂੰ ਆਪਣੇ ਆਪ ਹੀ, ਕਿਉਂਕਿ 5 ਸਾਲਾਂ ਦਾ ਸਾਨੂੰ ਵੀ ਸਮਾਂ ਮਿਲਿਆ, ਆਪਾਂ ਸਟੈਪ ਬਾਏ ਸਟੈਪ ਜਿਹੜਾ ਵੀ ਕਰਾਂਗੇ ਕੰਮ, ਉਹ ਜਿਹੜਾ ਉਹ ਕਰ ਰਹੇ ਹਾਂ। ਸਾਡੇ ਵੱਲੋਂ ਇੱਕ ਗੱਲ ਕਲੀਅਰ ਹੈ, ਆਮ ਆਦਮੀ ਪਾਰਟੀ ਵੱਲੋਂ ਐਸਐਸਪੀ ਸਾਹਿਬ ਬਤੌਰ ਨਾਲ ਨੇ, ਜਿਹੜਾ ਵੀ ਕੋਈ ਸਰਕਾਰ ਦਾ ਨਾਮ ਲੈ ਕੇ ਜਾਂ ਕੋਈ ਵੀ ਬੰਦਾ ਕੋਈ ਨਸ਼ੇ ਦਾ ਕੋਈ ਲੱਗਦਾ ਤੁਹਾਨੂੰ, ਅਸੀਂ ਇੱਕੋ ਗੱਲ ਹੀ ਕਲੀਅਰਲੀ ਕਹੀ ਹੈ ਵੀ ਪਰਚੇ ਦਰਜ ਕਰਕੇ ਫਿਰ ਗੱਲ ਕਰਨ। ਤੇ ਜਿਹੜਾ ਮੈਂ ਕਹਿ ਸਕਦਾ ਜੇ ਕੋਈ ਮੁਲਾਜ਼ਮ ਕਹਿੰਦਾ ਵੀ ਜੀ ਫਲਾਣੇ ਬੰਦੇ ਦਾ ਫੋਨ ਆ ਗਿਆ ਜੀ ਛੱਡਣਾ ਪੈਣਾ, ਫਿਰ ਇਹਦਾ ਮਤਲਬ ਮੁਲਾਜ਼ਮ ਦੋਸ਼ੀ ਹੈ ਨਾਲ। ਸੋ ਕਹਿਣ ਦਾ ਭਾਵ ਕਾਰਵਾਈ ਕਰੋ ਸਖਤੀ ਨਾਲ, ਆਪਾਂ ਨਸ਼ੇ ਨੂੰ ਜਿਹੜਾ ਵਾ ਠੱਲ ਪਾਵਾਂਗੇ, ਪਰ ਸਰਕਾਰ ਪੁਲਿਸ ਦੇ ਨਾਲ ਸਾਥ ਜਿਹੜਾ ਲੋਕਾਂ ਦਾ ਚਾਹੀਦਾ। ਇਹ ਨਹੀਂ ਵੀ ਕੈਮਰੇ ਅੱਗੇ ਬੋਲ ਲਿਆ ਤੇ ਜਿਹੜਾ ਕੰਮ ਹੋ ਗਿਆ ਜੀ, ਉਹ ਚੀਜ਼ਾਂ ਨਹੀਂ ਚਾਹੀਦੀਆਂ। ਵਾਕਿਆ ਜੇ ਦਰਦ ਚਾਹੁੰਦੇ ਹੋ ਤੇ ਢੰਗ ਨਾਲ ਫਿਰ ਕੰਮ ਕਰਕੇ ਵਿਖਾ ਲਓ। ਬੋਲਣ ਨੂੰ ਤੇ ਜਿਸ ਤਰ੍ਹਾਂ ਜੇ ਅਸੀਂ 50 ਬੰਦੇ ਆ, 50 ਬੋਲ ਲਾਂਗੇ, ਬੋਲਿਆ ਕੀ ਹੋਊਗਾ? ਆਪਾਂ ਐਫਰਟ ਕਰੀਏ। ਮੈਂ ਇੱਕ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਇੱਥੇ ਹੀ ਕੈਂਪ ਦੇ ਵਿੱਚ ਹੀ ਇੱਕ ਨਸ਼ਾ ਛਡਾਊ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕਰਨ ਜਾ ਰਿਹਾ। ਜਿਹੜੀਆਂ ਮਾਵਾਂ ਦੇ ਪੁੱਤ ਜਾਂ ਜਿਹੜੇ ਪੁੱਤ ਚਾਹੁੰਦੇ ਨੇ ਵੀ ਆਪਾਂ ਇਹ ਕੋਹੜ ਤੋਂ ਦੂਰ ਹੋਣਾ, ਸਾਨੂੰ ਦਵਾਈ ਦੀ ਲੋੜ ਆ, ਸਾਨੂੰ ਹਸਪੀਟਲ ਦੀ ਲੋੜ ਆ, ਸਾਨੂੰ ਦਾਖਲ ਹੋਣ ਦੀ ਲੋੜ ਆ, ਅਸੀਂ ਉਹਨਾਂ ਨੂੰ ਵੀ ਉਹ ਕਰਾਵਾਂਗੇ। ਪਰ ਗੱਲ ਫਿਰ ਇੱਕੋ ਕਹਿਣ ਲੱਗਾ, ਲੋਕਾਂ ਦੇ ਸਾਥ ਦੀ ਨਾਲ ਲੋੜ ਆ ਜੀ। ਠੀਕ ਹੈ ਜੀ, thank you.
ਹਾਂਜੀ,
ਭਾਜੀ, ਇਹ ਮਤਲਬ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਕੈਂਪ 'ਚ, ਇਸ ਲਈ ਬਹੁਤ ਵਧੀਆ ਉਪਰਾਲਾ ਕੀਤਾ ਜੀ ਮੈਡਮ ਐਸਐਸਪੀ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ, ਮਤਲਬ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਸਾਰੇ ਇੱਦਾਂ ਹੋਣਾ ਚਾਹੀਦਾ ਹੈ, ਨਸ਼ਾ ਬੰਦ ਹੋਣਾ ਚਾਹੀਦਾ ਭਾਜੀ।
ਹਾਂਜੀ, ਅਭੀ ਇੱਕ ਮਹੀਨੇ ਪਹਿਲੇ ਇੱਕ ਜੁਆਇੰਟ ਮੀਟਿੰਗ ਹੋਇਆ ਸੀਗਾ, ਐਮਐਲਏ ਸਾਹਿਬ ਵੀ ਸੀਗੇ, ਮੈਂ ਵੀ ਸੀਗੀ ਇੱਥੇ, ਸਾਰੇ ਵਾਸੀਆਂ ਦੇ ਨਾਲ ਗੱਲ ਹੋਈ ਸੀਗੀ। ਨਸ਼ੇ ਦੀ ਇੱਥੇ ਜ਼ਿਆਦਾ ਪ੍ਰੋਬਲਮ ਹੋਣ ਕਾਰਨ ਪੁਲਿਸ ਦਾ ਇੱਕ ਪ੍ਰੈਜ਼ੈਂਸ ਵਧਾਉਣ ਵਾਸਤੇ ਅਸੀਂ ਉਸ ਦਿਨ ਇਹੀ ਸੁਝਾਅ ਆਏ ਸੀਗੇ ਸਾਹਮਣੇ ਕਿ ਇੱਥੇ ਆਪਾਂ ਇੱਕ ਪੁਲਿਸ ਆਊਟਪੋਸਟ ਅਸੀਂ ਮਤਲਬ ਹੋਣਾ ਜ਼ਰੂਰੀ ਸੀਗਾ। ਔਰ ਅੱਜ ਸੀਐਸਆਰ ਦੇ ਜੋ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਹੁੰਦੀ ਹੈ, ਉਹਦੇ ਤਹਿਤ ਐਮਐਲਏ ਸਾਹਿਬ ਨੇ ਔਰ ਇੱਕ ਵੀਰ ਸਿੰਘ ਜੋ ਸਟੀਲ ਇੰਡਸਟਰੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅੱਜ ਗਾਂਧੀ ਕੈਂਪ ਦੇ ਉੱਤੇ ਇੱਕ ਉਦਘਾਟਨ ਕੀਤੀ ਗਈ ਹੈਗੀ ਆ। ਇਹ ਇੱਕ ਸਟੈਪ ਹੈਗਾ ਜੀ ਆਪਣੇ ਨਸ਼ੇ ਦੇ ਖਿਲਾਫ ਜੋ ਮੁਹਿੰਮ ਜੋ ਸਾਡੀ ਚੱਲੀ ਹੋਈ ਹੈ। ਤੁਸੀਂ ਵੇਖ ਸਕਦੇ ਕਿ ਪਿਛਲੇ ਇੱਕ ਸਾਲਾਂ ਦੇ ਵਿੱਚ ਆਲਮੋਸਟ ਸਾਡੀ ਇੱਥੇ 1.75 ਕਰੋੜ ਦੀ ਜੋ ਪ੍ਰਾਪਰਟੀ ਹੈਗੀ ਆ, ਉਹ ਅਟੈਚ ਹੋ ਚੁੱਕੀ ਨੇ ਬਟਾਲੇ ਦੇ ਵਿੱਚ। ਹੁਣ ਵੀ ਸਾਡੇ ਤਿੰਨ ਕੇਸਿਸ ਚੱਲ ਰਹੇ ਹੈਗੇ, ਉਹਦਾ ਵੀ ਕੁੱਲ ਮਿਲਾ ਕੇ ਤਕਰੀਬਨ ਕਰੋੜ ਰੁਪਏ ਦਾ ਜੋ ਹੈਗਾ ਪ੍ਰਾਪਰਟੀ ਅਟੈਚ ਹੋ ਜਾਊਗਾ। ਇਹਦੇ ਨਾਲ ਨਾਲ ਹੀ ਜਿਵੇਂ ਐਮਐਲਏ ਸਾਹਿਬ ਕਹਿ ਰਹੇ ਸੀਗੇ ਕਿ ਦੋ ਚੀਜ਼ੇਂ ਹੁੰਦੇ ਨੇ, ਇੱਕ ਜੋ ਨਸ਼ਾ ਵੇਚ ਰਿਹਾ ਹੈਗਾ ਉਹ ਕ੍ਰਾਈਮ ਕਰ ਰਿਹਾ, ਔਰ ਜੋ ਨਸ਼ਾ ਖਾ ਰਿਹਾ ਹੈਗਾ ਉਹ ਇਹਦਾ ਇੱਕ ਬਿਮਾਰ ਹੈਗਾ, ਉਹਨਾਂ ਨੂੰ ਬਿਮਾਰੀ ਹੈਗੀ, ਉਹਨਾਂ ਨੂੰ ਅਸੀਂ ਵਿਕਟਿਮ ਕੇ ਤੌਰ ਤੇ ਵੇਖਦੇ ਹਾਂ। ਤਾਂ ਉਹਨਾਂ ਨੂੰ ਜ਼ਰੂਰਤ ਹੈਗੀ ਆ ਕਿ ਮੈਡੀਕਲ ਹੈਲਪ ਦਾ ਔਰ ਸੁਸਾਇਟੀ ਦੀ ਹੈਲਪ ਦੀ। ਉਹਦੇ ਵਿੱਚ ਵੀ ਅਸੀਂ ਇੱਕ ਕੋਸ਼ਿਸ਼ ਕੀਤੀ ਸੀਗੀ। ਅਭੀ ਪਿਛਲੇ ਮਹੀਨੇ ਸਾਡੇ ਇੱਥੋਂ 18 ਜੋ ਇੱਦਾਂ ਦੀ ਸੀਗੇ, ਆਦੀ ਸੀਗੇ ਨਸ਼ੇ ਦੀ, ਜਿਨ੍ਹਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਤੇ ਵੀ ਜੁਆਇਨ ਕਰਵਾਏ ਸੀਗੇ ਔਰ ਜੱਜ ਸਾਹਿਬ ਦੇ ਮਦਦ ਦੇ ਨਾਲ ਉਹਨਾਂ ਨੂੰ ਅਸੀਂ ਜੇਲ੍ਹ ਨਹੀਂ ਭੇਜਿਆ, ਲੇਕਿਨ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਜੁਆਇਨ ਕਰਵਾਏ ਸੀਗੇ। ਅੱਗੇ ਵੀ ਸਾਡੀ ਇਹੀ ਰਹੂਗਾ ਕਿ ਅਗਰ ਕੋਈ ਕੋਸ਼ਿਸ਼ ਕਰ ਰਿਹਾ ਨਸ਼ਾ ਛੱਡਣ ਦਾ, ਲੇਕਿਨ ਉਹਨਾਂ ਆਦੀ ਕਰਕੇ ਨਹੀਂ ਹੋ ਪਾ ਰਿਹਾ, ਉਹਨਾਂ ਨੂੰ ਅਸੀਂ ਮਦਦ ਕਰਾਂਗੇ ਉਹਨਾਂ ਨਸ਼ਾ ਛੱਡਣ ਵਾਸਤੇ। ਉਹਦੇ ਵਿੱਚ ਮੈਡੀਕਲ ਹੈਲਪ ਵੀ ਦੇਵਾਂਗੇ, ਕਾਉਂਸਲਿੰਗ ਵੀ ਦੇਵਾਂਗੇ। ਲੇਕਿਨ ਅਗਰ ਕੋਈ ਕ੍ਰਾਈਮ ਕਰ ਰਿਹਾ ਹੈਗਾ, ਕਿਸੇ ਦਾ ਮਤਲਬ ਜਾ ਕੇ ਨਸ਼ਾ ਵੇਚ ਰਿਹਾ ਹੈਗਾ, ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ ਜੀ।
ਮੈਮ, ਚੌਂਕੀਆਂ ਖੋਲ੍ਹੀਆਂ ਗਈਆਂ, ਇੱਥੇ ਕਿਸੇ ਡਿਊਟੀ ਕਿੱਦਾਂ ਰਹੇਗੀ ਗਸ਼ਤ ਦੌਰਾਨ ਹੋਏਗੀ ਜਾਂ?
ਇਹਦੇ 'ਚ ਦੋ ਤਰੀਕੇ ਦੀ ਹੋਣੀ ਹੈ ਜੀ। ਆਪਾਂ ਸ਼ੁਰੂ ਕਰ ਰਹੇ ਨੇ ਇਹਨਾਂ ਨੂੰ ਐਜ਼ ਅ ਹਾਲਟਿੰਗ ਪੁਆਇੰਟ। ਜਿਵੇਂ ਸਾਡੀ ਆਰਆਰਪੀ ਹੁੰਦੀ ਹੈ, ਜੋ ਰੂਰਲ ਰੈਪਿਡ ਫੋਰਸ ਹੁੰਦੀ ਹੈ, ਪੀਸੀਆਰ ਹੁੰਦੀ ਹੈ, ਉਹਨਾਂ ਦੀ ਜੋ ਹੁੰਦੀ ਹੈ ਗਸ਼ਤ ਦੀ ਡਿਊਟੀ ਹੁੰਦੀ ਹੈ। ਜਦੋਂ ਉਹਨਾਂ ਦੀ ਗਸ਼ਤ ਹੁੰਦੀ ਹੈ, ਇੱਕ ਪੁਆਇੰਟ ਤੇ ਆ ਕੇ ਉਹ 24 ਘੰਟੇ ਘੁੰਮਦੇ ਨਹੀਂ ਰੱਖ ਸਕਦੇ, ਤਾਂ ਇੱਕ ਪੁਆਇੰਟ ਤੇ ਆ ਕੇ ਰੁਕਣਾ ਹੁੰਦਾ। ਤਾਂ ਇਹ ਪੁਆਇੰਟ ਜੋ ਹੈਗਾ ਸਾਡਾ ਹਾਲਟਿੰਗ ਪੁਆਇੰਟ ਬਣ ਜਾਊਗਾ, ਇੱਕ ਵਿਜ਼ਿਬਿਲਿਟੀ ਹੁੰਦੀ ਹੈ। ਉਹਦੇ ਨਾਲ ਨਾਲ ਹੀ ਵਿਥ ਜਦੋਂ ਸਾਡੇ ਕੋਲ ਫੋਰਸ ਵਧੀ ਜਾਊਗੀ, ਉਹਦੇ ਵਿੱਚ ਅਸੀਂ ਦੋ ਦੋ ਮੁਲਾਜ਼ਮਾਂ ਦਾ ਇੱਥੇ 12-12 ਘੰਟੇ ਦਾ ਡਿਊਟੀ ਲਵਾਵਾਂਗੇ, ਤਾਂ ਚਾਰ ਮੁਲਾਜ਼ਮ ਜੋ ਹੈਗੇ 24 ਘੰਟੇ ਇੱਥੇ ਕੰਟੀਨਿਊ ਕਰਾਂਗੇ ਜੀ। Thank you.